ਰੁਖ਼ ਕਰੀਏ ਖਬਰਾਂ ਦਾ ਤਾਂ ਇਸ ਸਮੇਂ ਜਿਹੜੀ ਕੱਲ੍ਹ ਹੀ ਵੈਸੇ ਜਨਤਕ ਹੋ ਗਈ ਸੀ ਖਬਰ ਕਿ ਸੁਪਰੀਮ ਕੋਰਟ ਤੋਂ ਜਾ ਕੇ ਅਕਾਲੀ ਦਲ ਦੇ ਵੱਡੇ ਨੇਤਾ ਬਿਕਰਮ ਮਜੀਠੀਆ ਨੂੰ ਰਾਹਤ ਮਿਲ ਗਈ ਹੈ, ਜ਼ਮਾਨਤ ਮਿਲ ਗਈ ਹੈ, ਤੇ ਇਸ ਮਿਲੀ ਹੋਈ ਰਾਹਤ ਦਾ ਨਤੀਜਾ ਸੀ ਕਿ ਅੱਜ ਨਾਭਾ ਜੇਲ੍ਹ ਦੇ ਬਾਹਰ ਖੂਬ ਢੋਲ ਢਮੱਕਾ ਵੱਜਿਆ, ਖੂਬ ਰੌਣਕਾਂ ਲੱਗੀਆਂ, ਵੱਡੇ ਵੱਡੇ ਅਕਾਲੀ ਨੇਤਾ ਉੱਥੇ ਪਹੁੰਚੇ।
ਹੂੰ
ਇਸ ਸਭ ਨੂੰ ਜੇਕਰ ਦੇਖੀਏ ਤਾਂ ਹੁਣ ਕੀ ਝਲਕ ਪੈਂਦੀ ਹੈ ਬਿਕਰਮ ਮਜੀਠੀਆ ਦਾ ਮੁੱਛਾਂ ਨੂੰ ਦਿੱਤਾ ਗਿਆ ਤਾਅ, ਲਾਈਆਂ ਗਈਆਂ ਐਨਕਾਂ ਤੇ ਦਿੱਤੇ ਗਏ ਬਿਆਨ ਕਿਹੋ ਜਿਹੀ ਗਰਮੀ ਭਖਾਉਣਗੇ ਆਉਣ ਵਾਲੇ ਦਿਨਾਂ 'ਚ?
ਹੂੰ ਨਹੀਂ ਦੇਖੋ, ਰਸ਼ ਦੀ ਤੁਸੀਂ ਗੱਲ ਕੀਤੀ ਹੈ, ਰਸ਼ ਪੰਜਾਬ ਸ਼ਿੰਗਾਰ ਦੇ ਮਗਰ ਵੀ ਬੜਾ ਸੀ। ਆ ਪਿੱਛੇ ਜੇ ਮੈਂ ਵੀਡੀਓ ਦੇਖੀ ਆ ਕਿ ਪੰਜਾਬ ਸ਼ਿੰਗਾਰ ਜਿਹੜਾ ਘੋੜਾ ਬਾਬੇ ਗੁਰਵਿੰਦਰ ਦਾ, ਉਹਨੂੰ ਵੇਖਣ ਲਈ ਵੀ ਲੋਕ ਟੁੱਟ ਪੈਂਦੇ ਨੇ।
ਬਿਲਕੁਲ।
ਤੇ ਇੱਧਰ ਉਸ ਤਰ੍ਹਾਂ ਹੀ ਬਿਕਰਮ ਮਜੀਠੀਆ ਨੂੰ ਵੀ ਅੱਜ ਵੇਖਣ ਲਈ ਉਹਨਾਂ ਦੇ ਜਿਹੜੇ ਬਈ ਹੈਗੇ ਨੇ ਪ੍ਰਸ਼ੰਸਕ, ਉਹਨਾਂ ਦਾ ਜਮਾਵੜਾ ਲੱਗਾ ਸੀ। ਤੇ ਦੇਖੋ ਗੁਰਪ੍ਰੀਤ, ਬੜੀ ਸਿੰਪਲ ਗੱਲ ਹੁੰਦੀ ਆ, ਜੇਲ੍ਹ ਦੇ ਵਿੱਚੋਂ ਜਦੋਂ ਕੋਈ ਸ਼ਖਸ ਆਉਂਦਾ ਹੈ ਤੇ ਲੋਕ ਤੜ ਹੀ ਚੈੱਕ ਕਰਦੇ ਆ ਕਿ ਤੜ ਪਹਿਲਾਂ ਵਾਲੀ ਹੈ ਜਾਂ ਪਹਿਲਾਂ ਵਾਲੀ ਗੱਲ ਨਾ ਰਹੀ। ਤਾਂ ਤੜ ਦੇਖੋ ਦਿਖਾਉਣੀ ਪੈਂਦੀ ਆ ਜੇ ਜ਼ਮਾਨੇ 'ਚ ਰਹਿਣਾ। ਤੇ ਜੇ ਤੁਸੀਂ ਜੇਲ੍ਹ 'ਚੋਂ ਲਟਕੇ ਮੋਢਿਆਂ ਨਾਲ ਆ ਗਏ, ਮੁੱਛਾਂ ਠਾਹ ਨੂੰ ਹੋ ਗਈਆਂ ਤੇ ਕੰਮ ਤੁਹਾਡਾ ਢੈਲਾ ਪੈ ਗਿਆ, ਅਗਲਾ ਕਹਿੰਦਾ ਹੈ ਕਿ ਲੈ ਉਦੋਂ ਪੰਗੇ ਲੈਂਦਾ ਸੀ, ਹੁਣ ਨਿਕਲ ਗਈ ਹੈਂਕੜੀ। ਤੋ ਇਸ ਕਰਕੇ ਜਦੋਂ ਕੋਈ ਬੰਦਾ ਜੇਲ੍ਹ ਚੋਂ ਨਿਕਲਦਾ ਹੈ, ਸਭ ਤੋਂ ਪਹਿਲਾਂ ਜ਼ਮਾਨਾ ਉਹਦੀ ਤੜ ਦੇਖਦਾ ਕਿ ਤੜ ਕਿੰਨੀ ਕੁ ਆ। ਤੇ ਮਜੀਠੀਆ ਮਜੀਠੀਆ ਹੁਣ ਤਜਰਬੇਕਾਰ ਰਾਜਨੀਤਿਕ ਬੰਦਾ ਹੈ। ਸਭ ਤੋਂ ਪਹਿਲਾਂ ਕਾਲਾ ਚਸ਼ਮਾ ਮੰਗਾ ਕੇ ਉਹਨੇ ਲਾਇਆ, ਪਤਾ ਨਹੀਂ ਕਿੰਨੇ ਕੁ ਰੁਪਈਆਂ ਦਾ ਸੀ, ਤੇ ਉਸ ਤੋਂ ਬਾਅਦ ਮੁੱਛਾਂ ਨੂੰ ਤਾਅ ਦੇ ਕੇ ਲੋਕਾਂ ਨੂੰ ਮੈਸੇਜ ਦੇਣ ਦਾ ਯਤਨ ਕੀਤਾ ਕਿ ਮਜੀਠੀਆ ਟੁੱਟਿਆ ਨਹੀਂ। ਅੱਛਾ, ਫਿਰ ਬਿਆਨਾਂ ਤੇ ਆ ਜਾਓ ਕਿ ਭਾਈ ਇਹ ਕਹਿੰਦਾ ਸੀ ਕਿ ਸਰਾਣਾ ਮੰਗਦਾ ਮਜੀਠਾ ਸਰਾਣਾ, ਤੇ ਉਸਨੇ ਕਿਹਾ ਕਿ ਪਿਓ ਦਿਆ ਪੁੱਤਾ, ਮੇਰੇ ਕੋਲ ਦੋ ਸਰਾਣੇ ਸੀ, ਇੱਕ ਜਿਹਦੇ ਤੇ ਤੇਰਾ ਨਾਂ ਲਿਖਿਆ ਸੀ ਉਹ ਗੋਡਿਆਂ ਥੱਲੇ ਸੀ, ਤੇਰੇ ਆਕਿਆਂ ਵਾਲਾ ਦਾ ਗਿੱਟੇ ਥੱਲੇ ਸੀ, ਤੇ ਇੱਕ ਮੈਂ ਘਰ ਦੀ ਦਾ ਨਾਂ ਲਿਖ ਕੇ ਵੀ ਰੱਖਿਆ ਸੀ ਸਰਾਣੇ ਵਾਲੀ ਸਾਈਡ। ਮਤਲਬ ਕਿੱਡਾ ਵੱਡਾ ਬਿਆਨ ਹੈ ਇਹ, ਕਿੱਡਾ ਵੱਡਾ ਨਿੱਜੀ ਹੈ, ਪਰਸਨਲ ਹੈ, ਕਿਉਂਕਿ ਮਾਨ ਸਾਹਿਬ ਖੁਦ ਪਰਸਨਲ ਹੁੰਦੇ ਆ, ਤਾਂ ਉਹਨਾਂ ਦੇ ਵਿਰੋਧੀ ਵੀ ਪਰਸਨਲ ਹੁੰਦੇ ਆ। ਇਹ ਵੀ ਇੱਕ ਕਹਿ ਲਈਏ ਕਿ ਹੁਣ ਇਸ ਵੇਲੇ ਦੀ ਸਾਡੀ ਸਿਆਸਤ ਦੀ ਇੱਕ ਨਵੀਂ ਵੰਨਗੀ ਆ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਨਿੱਜੀ ਹੋਇਆ ਜਾਂਦਾ ਹੈ। ਅੱਛਾ, ਇਸ ਤੋਂ ਅੱਗੇ ਚਲੇ ਜਾਓ ਤਾਂ ਮਜੀਠੀਆ ਨੇ ਇੱਕ ਗੱਲ ਹੋਰ ਕਹੀ ਕਿ ਮੇਰੇ ਤੇ ਕੈਮਰੇ ਫਿੱਟ ਕੀਤੇ ਗਏ ਸਨ, ਇਹ ਚਾਹੁੰਦੇ ਸੀ ਕਿ ਜਿਉਂਦੇ ਜੀ ਇਹ ਬਾਹਰ ਨਾ ਆਵੇ, ਪਰ ਕਿਉਂਕਿ ਸ਼ਹੀਦੀ ਸਭਾ ਵੀ ਤੁਹਾਨੂੰ ਪਤਾ ਹੀ ਆ ਮਜੀਠੀਆ ਦੇ ਅੰਦਰ ਹੋਣ ਤੇ ਹੀ ਐਤਕੀ ਲੰਘੀ ਆ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਬੜੀ ਪ੍ਰੇਰਨਾ ਮਿਲੀ ਗੁਰੂ ਸਾਹਿਬਾਨ ਤੋਂ, ਸਾਹਿਬਜ਼ਾਦਿਆਂ ਤੋਂ, ਮੈਂ ਉਸ ਪ੍ਰੇਰਨਾ ਦੇ ਸਦਕਾ ਡੋਲਿਆ ਨਹੀਂ। ਪਰ ਇਹ ਚਾਹੁੰਦੇ ਸਨ, ਹੋ ਹੁਣ ਵੀ ਉਹ ਕਹਿੰਦੇ ਆ ਕਿ ਹੋ ਸਕਦਾ ਕਿ ਮੂਸੇ ਵਾਲੇ ਵਾਂਗੂ ਮੇਰੀ ਸਿਕਿਉਰਿਟੀ ਦੇ ਵਿੱਚ ਕਟੌਤੀ ਕਰਕੇ ਤੇ ਇਹ ਕੁਝ ਨਾ ਕੁਝ ਕਰਵਾ ਦੇਣ, ਐਸਾ ਸ਼ੱਕ ਵੀ ਜ਼ਾਹਰ ਕੀਤਾ ਜਾਂਦਾ ਹੈ। ਅੱਛਾ, ਇਹ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ, ਹਾਲਾਂਕਿ ਉਹਨਾਂ ਨੇ ਆਪਣਾ ਵੀ ਨਾਂ ਲਿਆ ਉੱਥੇ, ਮੇਰਾ ਵੀ ਨਾਮ ਲਿਆ, ਕੁਛ ਹੋਰ ਪੱਤਰਕਾਰਾਂ ਦਾ ਵੀ, ਕਿ ਇਹਨਾਂ ਤੇ ਵੀ ਮੁਕੱਦਮੇ ਕੀਤੇ ਜਾ ਰਹੇ ਆ। ਚਲੋ ਉਹਦੇ ਵਾਸਤੇ ਸ਼ੁਕਰੀਆ ਕਿ ਉਹ ਵੀ ਅੰਦਰੋਂ ਆ ਕੇ ਬੋਲੇ ਨੇ। ਤਾਂ ਗੱਲ ਇਹ ਆ ਕਿ ਇਹ ਸਾਰੀਆਂ ਜਿਹੜੀਆਂ ਸਟੇਟਮੈਂਟਾਂ ਸੀਗੀਆਂ, ਇਹ ਸਾਰਾ ਕੁਝ ਜੋ ਦਿਖਾਇਆ ਬਿਕਰਮ ਮਜੀਠੀਆ ਨੇ, ਉਹ ਉਹਨਾਂ ਦੀ ਸਿਆਸਤ ਦੀ ਜ਼ਰੂਰਤ ਵੀ ਸੀ ਗੁਰਪ੍ਰੀਤ, ਕਿ ਜੇ ਨਹੀਂ ਤਾਂ ਫਿਰ ਸਮਝ ਲਓ ਅਗਲਾ ਕਹਿੰਦਾ ਕਿ ਕਿਉਂ ਉਦੋਂ ਤੇ ਚੀਂ ਚੀਂ ਕਰਦਾ ਕਹਿੰਦਾ ਸੀ ਮੁੱਛਾਂ ਨੂੰ ਤਾ ਦੇ ਕੇ, ਹੁਣ ਹੁਣ ਕੀ ਹੋ ਗਿਆ, ਹੁਣ ਕੀ ਹੋ ਗਿਆ। ਸੋ ਇਸ ਵਾਸਤੇ ਕੁਝ ਚੀਜ਼ਾਂ ਦਿਖਾਉਣ ਲਈ ਸਿੰਬੋਲਿਕਲੀ ਕਰਨੀਆਂ ਪੈਂਦੀਆਂ ਨੇ। ਇਸ ਕਰਕੇ ਆਪਾਂ ਇਸ ਤੋਂ ਸੁਭਾਵਕ ਵਾਕਫ ਹਾਂ ਕਿ ਜਦੋਂ ਵੀ ਕੋਈ ਆਉਂਦਾ ਹੈ ਤਾਂ ਉਹ ਖਾਸ ਤੌਰ ਤੇ ਸਮਾਜ ਦੇ ਸਾਹਮਣੇ ਆਪਣੇ ਆਪ ਨੂੰ ਇਸ ਅੰਦਾਜ਼ ਨਾਲ ਪੇਸ਼ ਕਰਦਾ ਕਿ ਮੈਂ ਝੁਕਿਆ ਨਹੀਂ, ਮੈਂ ਰੁਕਿਆ ਨਹੀਂ, ਮੈਂ ਡਰਿਆ ਨਹੀਂ, ਮੈਂ ਖੜਿਆ ਨਹੀਂ। ਤਾਂ ਇੱਧਰ ਹੁਣ ਜੇ ਦੂਜੇ ਪਾਸੇ ਤੁਸੀਂ ਵੇਖੋਗੇ ਤਾਂ ਬਿਕਰਮ ਮਜੀਠੀਆ ਨੇ ਆਪਣੀ ਮਾਤਾ ਨਾਲ ਗੱਲ ਕੀਤੀ, ਉਸ ਤੋਂ ਬਾਅਦ ਰਵਾਨਗੀ ਪਾ ਲਈ, ਢੋਲ ਢਮੱਕਾ ਖੂਬ ਚੱਲਿਆ। ਜਦੋਂ ਇਹਨਾਂ ਨੇ ਬਿਕਰਮ ਮਜੀਠੀਆ ਦੇ ਖਿਲਾਫ ਕਾਰਵਾਈ ਆਰੰਭੀ ਤਾਂ ਉਦੋਂ ਸਭ ਤੋਂ ਪਹਿਲੀ ਖਬਰ ਮੈਂ ਬ੍ਰੇਕ ਕੀਤੀ ਸੀਗੀ ਗੁਰਪ੍ਰੀਤ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਮਜੀਠੀਏ ਤੇ ਕੇਸ ਦਰਜ ਹੋਏਗਾ। ਜਿਸ ਵੇਲੇ ਮੈਂ ਖਬਰ ਉਹ ਬ੍ਰੇਕ ਕੀਤੀ ਸੀਗੀ ਤਾਂ ਬਿਕਰਮ ਮਜੀਠੀਏ ਨੇ ਚੰਦ ਘੰਟਿਆਂ ਬਾਅਦ ਮਤਲਬ ਕਿ ਖੁਦ ਇਹ ਗੱਲ ਮੰਨੀ ਕਿ ਮੇਰੇ ਖਿਲਾਫ ਕੇਸ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਆ।
ਜੀ
ਫਿਰ ਜਦੋਂ ਕੁਝ ਦਿਨਾਂ ਬਾਅਦ ਮੇਰੀ ਖਬਰ ਜਿਹੜੀ ਸੀਗੀ ਉਹ ਬਿਲਕੁਲ ਸਟੀਕ ਗਈ।
ਜੀ
ਮੈਂ ਨਹੀਂ ਕਹਿੰਦਾ ਕਿ ਅਸੀਂ ਬਹੁਤ ਵੱਡੇ ਤੋਪਚੀ ਹਾਂ, ਕਈ ਵਾਰ ਅਸੀਂ ਗਲਤ ਹੋ ਜਾਂਦੇ ਹਾਂ, ਪਰ ਇੱਕ ਮਾਣ ਵਾਲੀ ਗੱਲ ਹੁੰਦੀ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਖਬਰ ਬ੍ਰੇਕ ਕਰਦੇ ਹੋ ਬਿਲਕੁਲ ਉਸ ਤਰ੍ਹਾਂ ਐਕੂਰੇਟ ਜਾਂਦੀ ਆ। ਤਾਂ ਉਸ ਤੋਂ ਬਾਅਦ ਕੀ ਹੋਇਆ ਸੀਗਾ ਕਿ ਜਦੋਂ ਇਹ ਮੁਕੱਦਮਾ ਦਰਜ ਹੋਇਆ, ਬਿਕਰਮ ਮਜੀਠੀਆ ਨੂੰ ਫੜ ਲਿਆ ਗਿਆ, ਤਾਂ ਮੈਂ ਉਸ ਵੇਲੇ ਇੱਕ ਗੱਲ ਕਹੀ ਸੀ ਜਿਹਦੇ ਤੋਂ ਕੁਝ ਲੋਕਾਂ ਨੇ ਇਹ ਅੰਦਾਜ਼ਾ ਲਾ ਲਿਆ ਕਿ ਮੈਂ ਅੱਜ ਕੱਲ੍ਹ ਸ਼ਾਇਦ ਪ੍ਰੋ ਅਕਾਲੀ ਹੋ ਗਿਆ ਜਾਂ ਫਲਾਂ ਢਮਕਾ। ਨਹੀਂ, ਐਸਾ ਕੁਝ ਨਹੀਂ ਸੀ, ਕਿਉਂਕਿ ਮੈਨੂੰ ਇੰਨੀ ਕੁ ਸੋਝੀ ਆ, ਹੁਣ ਮੈਨੂੰ ਕੰਮ ਕਰਦਿਆਂ ਲੰਮਾ ਸਮਾਂ ਹੋ ਗਿਆ, ਪਤਾ ਲੱਗ ਜਾਂਦਾ। ਮੈਂ ਕਿਹਾ ਇਹ ਬਿਕਰਮ ਮਜੀਠੀਆ ਨੂੰ ਹੁਣ ਬਹੁਤ ਵੱਡਾ ਕਰਨਗੇ। ਤਾਂ ਤੁਸੀਂ ਅੱਜ ਮੈਨੂੰ ਇਮਾਨਦਾਰੀ ਨਾਲ ਦੱਸਿਓ, ਕੋਈ ਦੂਜੀ ਖਬਰ ਸੀ ਬਿਕਰਮ ਮਜੀਠੀਆ ਤੋਂ ਇਲਾਵਾ? ਅੱਜ ਲੋਕ ਐਂ ਉਡੀਕ ਰਹੇ ਸੀ, ਚਾਹੇ ਆਪੋਜੀਸ਼ਨ ਵਾਲੇ ਹੋਣ, ਚਾਹੇ ਮੀਡੀਆ ਵਾਲੇ ਹੋਣ, ਚਾਹੇ ਕੋਈ ਹੋਵੇ, ਇਸ ਤਰ੍ਹਾਂ ਉਡੀਕਣ ਡਏ ਸੀ, ਇਸ ਤਰ੍ਹਾਂ ਉਡੀਕਣ ਡਏ ਸੀ ਕਿ ਜਿਵੇਂ ਕੋਈ ਜੋਕੋਵਿਚ ਨੂੰ ਹਰਾ ਕੇ ਕੋਈ ਟੈਨਿਸ ਸਟਾਰ ਸਾਡੇ ਇੰਡੀਆ ਦਾ ਪਹਿਲੇ ਨੰਬਰ ਤੇ ਆ ਗਿਆ ਹੋਵੇ, ਆਸਟ੍ਰੇਲੀਅਨ ਓਪਨ ਜਿੱਤ ਲਿਆ ਹੋਵੇ, ਯੂ ਐਸ ਓਪਨ ਜਿੱਤ ਲਿਆ ਹੋਵੇ। ਜਿਸ ਤਰ੍ਹਾਂ ਤੁਸੀਂ ਤੁਸੀਂ ਦੇਖਦੇ ਹੋ ਨਾ ਕਿੰਨਾ ਵੱਡਾ ਕਰਤਾ।
ਬਿਲਕੁਲ ਬਿਲਕੁਲ।
ਅੱਜ ਅੱਜ ਮਤਲਬ ਕਿ ਸੇਠ ਵੀ ਦੁਕਾਨਾਂ ਤੇ ਟੈਲੀਵਿਜ਼ਨ ਲਾ ਕੇ ਤੇ ਲਾਈਵ ਦੇਖ ਰਹੇ ਸੀ, ਆੜ੍ਹਤ ਦੀਆਂ ਦੁਕਾਨਾਂ ਤੱਕ ਵੀ। ਤਾਂ ਕੀ ਹੋਇਆ? ਮੈਂ ਹਾਂ ਹੀ ਗੱਲ ਕਹਿ ਰਿਹਾ ਸੀਗਾ ਕਿ ਦੇਖੋ ਹੁਣ ਇਹਦੇ ਨਾਲ ਕੀ ਆ ਇੰਪੈਕਟ ਕੀ ਆ। ਤੁਹਾਡਾ ਸਵਾਲ ਮੈਂ ਆਪ ਹੀ ਕਰ ਲੈਣਾ ਕਿ ਇਹਦੇ ਨਾਲ ਇੰਪੈਕਟ ਕੀ ਆ। ਜੋ ਡਰੱਗ ਦਾ ਨੈਰੇਟਿਵ ਸੀ ਉਹ ਤੁਹਾਡਾ ਟੁੱਟ ਗਿਆ। ਕਿਉਂ? ਕਿਉਂਕਿ ਇਹਨਾਂ ਨੇ ਜਦੋਂ ਬਿਕਰਮ ਮਜੀਠੀਆ ਨੂੰ ਫੜਿਆ, ਕੁਝ ਆਪੋਜੀਸ਼ਨ ਦੇ ਲੀਡਰਾਂ ਨੇ ਸਪੋਰਟ ਕੀਤੀ ਤੇ ਇਹਨਾਂ ਨੇ ਕਿਹਾ ਸੀ ਇਹ ਤਸਕਰ ਦੀ ਹਮਾਇਤ ਕਰ ਰਹੇ ਆ। ਅਸੀਂ ਉਸ ਵੇਲੇ ਵੀ ਕਿਹਾ ਸੀਗਾ ਕਿ ਰੋਂਗ, ਇਹ ਰੋਂਗ ਨੰਬਰ ਹੈ। ਡਰੱਗ ਵਾਲੇ ਕੇਸ ਦੇ ਵਿੱਚ ਬਿਕਰਮ ਮਜੀਠੀਆ ਆਲਰੇਡੀ ਜ਼ਮਾਨਤ ਤੇ ਆ। ਇਹ ਕੇਸ ਜਿਹੜਾ ਹੈ ਉਹ ਆਮਦਨ ਤੋਂ ਵੱਧ ਜਾਇਦਾਦ ਦਾ ਹੈ। ਤੇ ਅੱਜ ਅੱਜ ਦੀ ਘੜੀ ਕੀ ਹੋ ਰਿਹਾ ਵਾ ਕਿ ਹੁਣ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਇਸ ਮਾਮਲੇ 'ਚ। ਇਹਨਾਂ ਨੇ ਜਦੋਂ ਜਾ ਕੇ ਗੱਲ ਕਹੀ, ਖਾਸ ਤੌਰ ਤੇ ਤੁਸੀਂ ਇਹ ਦੇਖੋ ਨਾ ਕਿ ਜ਼ਮਾਨਤ ਮਿਲੀ ਕਿਵੇਂ। ਕੁਝ ਟੈਕਨੀਕਲ ਮੈਂ ਤੁਹਾਨੂੰ ਇੱਕ ਕਾਰਨ ਦੱਸਦਾ ਕਿ ਜਦੋਂ ਜਿਹੜੇ ਬਿਕਰਮ ਮਜੀਠੀਆ ਦੇ ਵਕੀਲ ਸੀਗੇ ਮੁਰਲੀਧਰ ਜੀ, ਇਹਨਾਂ ਨੇ ਜਾ ਕੇ ਬਹਿਸ ਕੀਤੀ।
ਜੀ
ਉਹ ਸੁਣਿਓ ਤੁਸੀਂ, ਕਿਤੇ ਤੁਹਾਨੂੰ ਵੀ ਮਿਲ ਜਾਏਗੀ, ਉਹ ਪੜ੍ਹ ਲਿਓ, ਪਰ ਮੈਂ ਤੁਹਾਨੂੰ ਦੱਸ ਵੀ ਦੇਣਾ।
ਜੀ
ਤਾਂ ਇਹਨਾਂ ਨੇ ਕੀ ਕਿਹਾ ਸੀਗਾ? ਇਹਨਾਂ ਨੇ ਕਿਹਾ ਕਿ ਐਨ ਡੀ ਪੀ ਐਸ ਮਾਮਲੇ ਦੇ ਵਿੱਚ ਸਰਕਾਰ ਨੇ ਐਡੀਸ਼ਨਲ ਐਫੀਡੇਵਿਟ ਫਾਈਲ ਕੀਤਾ ਹੈ। ਇਹ ਕਹਿਣਾ ਚਾਹੁੰਦੇ ਆ ਕਿ ਉਸ ਕ੍ਰਾਈਮ ਦੇ ਵਿੱਚੋਂ ਜਿਹੜੀ ਕਮਾਈ ਹੋਈ ਆ ਉਹਦਾ ਪਤਾ ਲੱਗਿਆ, ਸਟੇਟ ਦੀ ਜਿਹੜੀ ਐਸ ਐਲ ਪੀ ਉਹ ਖਾਰਜ ਕਰ ਦਿੱਤੀ ਗਈ।
ਜੀ
ਉੱਥੇ ਮਾਮਲਾ ਫਿਰ ਆਮਦਨ ਤੋਂ ਵੱਧ ਪ੍ਰਾਪਰਟੀ ਦੇ ਕੇਸ ਦਾ ਆਧਾਰ ਬਣਾ ਦਿੱਤਾ ਗਿਆ। ਉਹੀ ਮਾਮਲਾ, ਯਾਨੀ ਕਹਿਣ ਦਾ ਮਾਮਲਾ ਕੀ ਹੈ, ਹੁਣ ਮੈਂ ਤੁਹਾਨੂੰ ਥੋੜਾ ਸਰਲ ਕਰ ਦੇਣਾ, ਸਰਲੀਕਰਨ ਕਰਦਾ ਇਹਦਾ।
ਜੀ
ਮੁਰਲੀਧਰਨ ਜਿਹੜੇ ਇਹਨਾਂ ਦੇ ਵਕੀਲ ਹੈ, ਮੁਰਲੀਧਰ, ਸੌਰੀ ਮੁਰਲੀਧਰਨ ਨਹੀਂ, ਮੁਰਲੀਧਰਨ ਤੇ ਸ਼੍ਰੀਲੰਕਾ ਵਾਲਾ ਸਪਿਨਰ ਸੀ, ਗੁੱਟ ਮਾਰਦਾ ਸੀ। ਤਾਂ ਮੁਰਲੀਧਰ ਉਹ ਕਹਿ ਰਹੇ ਨੇ ਕਿ ਸਰਕਾਰ ਨੇ ਆਪ ਇੱਕ ਐਡੀਸ਼ਨਲ ਐਫੀਡੇਵਿਟ ਫਾਈਲ ਕੀਤਾ ਸੀਗਾ। ਉਹ ਕਹਿਣਾ ਚਾਹੁੰਦੇ ਸੀਗੇ ਕਿ ਕ੍ਰਾਈਮ ਯਾਨੀ ਐਨ ਡੀ ਪੀ ਐਸ ਵਾਲਾ ਕੇਸ, ਜਿਹੜਾ ਨਸ਼ੇ ਵਾਲਾ ਕੇਸ ਹੈ, ਕਿ ਇਹਦੇ ਚੋਂ ਕਮਾਈ ਦਾ ਪਤਾ ਲਾਇਆ। ਫਿਰ ਉਸੇ ਨੂੰ ਹੀ ਇਹਨਾਂ ਨੇ ਬਦਲ ਦਿੱਤਾ ਕੇਸ। ਕਿਹੜੇ ਕੇਸ ਦੇ ਵਿੱਚ? ਕਿ ਆਮਦਨ ਤੋਂ ਵੱਧ ਜਾਇਦਾਦ। ਤੇ ਇਹ ਇੱਕ ਤਰ੍ਹਾਂ ਨਾਲ ਪੋਲੀਟੀਕਲ ਵੈਂਡੇਟਾ ਹੈ। ਜ਼ਮਾਨਤ ਮਿਲੀ ਹੈ ਇਸ ਆਧਾਰ ਤੇ, ਕੋਰਟ ਨੇ ਮੰਨਿਆ।
ਜੀ
ਤਾਂ ਮਤਲਬ ਕਿ ਭਾਈ ਕਿੱਥੇ ਆ ਨਾਰਕੋ ਮਨੀ ਦੇ ਜਿਹੜੇ ਤੁਸੀਂ ਇੱਕ ਕਹਿੰਦੇ ਸੀ ਦਾਅਵਾ ਕਿ ਭਾਈ ਸੱਤ ਸੌ ਨੱਬੇ ਕਰੋੜ ਦਾ ਬੇਹਿਸਾਬ ਮਾਮਲਾ, ਕੋਰਟ ਨੇ ਮੰਨਿਆ ਹੀ ਨਹੀਂ, ਮੰਨਿਆ ਹੀ ਨਹੀਂ। ਉਹਨਾਂ ਨੇ ਕਿਹਾ ਦੋ ਸੌ ਪਚਾਨਵੇਂ ਗਵਾਹ, ਤੁਸੀਂ ਕਦੋਂ ਭੁਗਤਾਓਗੇ, ਕਦੋਂ ਟਰਾਇਲ ਹੋਏਗਾ? ਤਾਂ ਜ਼ਮਾਨਤ ਦਾ ਹੱਕ ਬਣਦਾ। ਇਹ ਟੈਕਨੀਕਲੀ ਮਾਮਲੇ ਹੁੰਦੇ ਆ। ਅੱਛਾ, ਹੁਣ ਹੁਣ ਪੰਨੂ ਸਾਹਿਬ ਵਰਗੇ ਕਹਿ ਰਹੇ ਆ ਕਿ ਲਓ ਜੀ ਜ਼ਮਾਨਤ ਤੇ ਆ ਜਾਣ ਦਾ ਮਤਲਬ ਇਹ ਥੋੜੀ ਨਾ ਹੁੰਦਾ ਕਿ ਕੋਈ ਪਾਕ ਸਾਫ਼ ਹੋ ਗਿਆ, ਕੋਈ ਬਰੀ ਹੋ ਗਿਆ। ਅਰੇ ਹਜ਼ੂਰ, ਤੁਹਾਡੀ ਅੱਧੀ ਟੀਮ ਵੀ ਜ਼ਮਾਨਤ ਤੇ ਹੀ ਫਿਰਦੀ ਆ।
ਜਿੰਨੇ ਕੁ ਦੋਸ਼ੀ ਉਹ ਆ, ਓਨੇ ਕੁ ਦੋਸ਼ੀ ਇਹ ਆ, ਬਸ ਹਿਸਾਬ ਕਿਤਾਬ ਇੱਥੇ ਜਿਹਾ।
ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਹੁਣ ਇੰਪੈਕਟ ਜਿਹੜਾ ਰਾਜਨੀਤੀ ਤੇ ਪਵੇਗਾ, ਉਹਦੇ 'ਚ ਸਭ ਤੋਂ ਵੱਡੀ ਗੱਲ ਜਿਹੜੀ ਵੇਖਣ ਵਾਲੀ ਹੋਏਗੀ, ਕਿਉਂਕਿ ਅੱਜ ਤੁਸੀਂ Punjabi ਟ੍ਰਿਬਿਊਨ ਪੜ੍ਹੋ, ਉਹਦੇ 'ਚ ਉਹਨਾਂ ਨੇ ਦਾਅਵਾ ਕੀਤਾ ਵਾ ਕਿ ਜਿਹੜੀ ਭਾਜਪਾ ਨੇ ਰੈਲੀ ਮਿੱਥੀ ਸੀ ਮੋਗੇ, ਜਿਹੜੀ ਸੰਭਾਵੀ ਸੀਗੀ ਬਾਈ ਤਰੀਕ ਵਾਸਤੇ, ਉਹਦਾ ਹੁਣ ਕਿਤੇ ਨਾ ਕਿਤੇ ਪਛੜਨਾ ਤੈਅ ਆ। ਤਾਂ ਗੱਲ ਇਹ ਆ ਕਿ ਉਹ ਸ਼ਾਇਦ ਇਸੇ ਕਰਕੇ ਕਿ ਹੁਣ ਬਾਬਾ ਇਨਵੋਲਵ ਹੈ, ਸਾਰਾ ਕੁਝ ਚੱਲ ਰਿਹਾ ਹੈ। ਸਿਰਸਾ ਤੇ ਸੁਖਬੀਰ ਸਿੰਘ badal ਦੀ ਮੁਲਾਕਾਤ ਹੋਈ ਹੈ ਚੰਡੀਗੜ੍ਹ ਦੇ ਵਿੱਚ ਪਿਛਲੇ ਦਿਨ ਹੀ। ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਬਿਕਰਮ ਮਜੀਠੀਏ ਦਾ ਕੰਮ ਨਿਬੜ ਗਿਆ। ਹੁਣ ਨਾ ਡਰੱਗ ਦਾ ਮੁੱਦਾ ਚੁੱਕਿਆ ਜਾ ਸਕਦਾ, ਨਾ ਆਮਦਨ ਤੋਂ ਵੱਧ ਜਾਇਦਾਦ ਵਾਲਾ। ਅਗਲੇ ਕਹਿਣਗੇ ਤੁਸੀਂ ਵੀ ਜ਼ਮਾਨਤ ਤੇ ਫਿਰਦੇ ਹੋ, ਅਸੀਂ ਵੀ ਜ਼ਮਾਨਤ ਤੇ ਫਿਰਦੇ ਹਾਂ, ਗੱਲਾਂ ਇੱਕੋ ਜਿਹੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਆ, ਹੁਣ ਜੇ ਇਹਨਾਂ ਚੀਜ਼ਾਂ ਤੇ ਆਪਾਂ ਦੇਖੀਏ ਤੇ ਧਿਆਨ ਕੇਂਦਰਿਤ ਕਰਨਗੇ ਇਹ ਦੋਵੇਂ ਦਲ। ਕੀ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ, ਉਹ ਤੇ ਇੱਕ ਪ੍ਰਸ਼ਨਵਾਚਕ ਹੈ।
ਜੀ
ਪਰ ਮਤਲਬ ਕਿ ਕੁਝ ਚੀਜ਼ਾਂ ਜਿਹੜੀਆਂ ਸਿਆਸਤ ਦੇ ਵਿੱਚ ਉਹ ਹੁਣ ਮਜੀਠੀਆ ਫੈਕਟਰ ਦੇ ਨਾਲ ਬਦਲਣਗੀਆਂ। ਕਿਉਂ? ਕਿਉਂਕਿ ਘੱਟੋ ਘੱਟ ਸੁਖਬੀਰ ਸਿੰਘ badal ਨੂੰ ਇੱਕ ਪੰਜਾਬ ਪੱਧਰ ਦਾ ਫੇਸ, ਇਹਨਾਂ ਨੇ ਬਿਕਰਮ ਮਜੀਠੀਆ ਨੂੰ, ਇਸ ਸਰਕਾਰ ਨੇ ਬਿਕਰਮ ਮਜੀਠੀਆ ਨੂੰ ਸੂਬੇ ਦਾ ਲੀਡਰ ਬਣਾ ਦਿੱਤਾ, ਜਿਹੜਾ ਕਿ ਮਾਝੇ ਦੇ ਇਲਾਕੇ ਤੱਕ ਮਹਿਦੂਦ ਸੀ। ਕਿਸੇ ਸਮੇਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਚੱਜ ਨਾਲ ਮਜੀਠੀਏ ਨੂੰ ਕੋਈ ਨਹੀਂ ਸੀ ਜਾਣਦਾ। ਸਿੱਧੂ ਸਾਹਿਬ ਸਾਂਗ ਲਾਉਂਦੇ ਹੁੰਦੇ ਆ ਨਾ, ਉਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਸੱਚੀਆਂ ਨੇ। ਤਾਂ ਅੱਜ ਦੀ ਤਰੀਕ ਦੇ ਵਿੱਚ ਜੇ ਮੰਨ ਲਓ ਬਿਕਰਮ ਮਜੀਠੀਆ ਸੂਬੇ ਦਾ ਫੇਸ ਬਣਿਆ ਤਾਂ ਇਹਨਾਂ ਦੀ ਮਿਹਰਬਾਨੀ ਸਦਕਾ ਬਣਿਆ। ਤਾਂ ਬਹਰਹਾਲ ਇਹਨਾਂ ਕੋ ਕੁਝ ਕਹਿ ਕੇ ਆਪਾਂ ਹੁਣ ਇੱਕ ਵਾਰੀ ਇਸ ਖਬਰ ਨੂੰ ਵਿਰਾਮ ਦਿੰਦੇ ਹਾਂ ਕਿ ਭਾਈ ਬਿਕਰਮ ਮਜੀਠੀਆ ਦੀ ਅੱਜ ਦੀ ਜਿਹੜੀ ਖਬਰ ਸੀ ਉਹ ਸਭ ਤੋਂ ਵੱਡੀ ਸਟੋਰੀ, ਸਭ ਤੋਂ ਵੱਡੀ ਹੈਡਲਾਈਨ ਸੀ, ਈਵਨ that ਕਿ ਨੈਸ਼ਨਲ ਮੀਡੀਆ ਵੀ ਇਸ ਨੂੰ ਕਵਰ ਕਰ ਰਿਹਾ ਸੀਗਾ।
ਜੀ ਬਿਲਕੁਲ ਬਿਲਕੁਲ। ਇਸ ਤੋਂ ਅੱਗੇ ਜੇਕਰ ਵਧੀਏ ਤਾਂ ਦੂਜੀ ਸਭ ਤੋਂ ਵੱਡੀ ਤੇ ਇੰਟਰਨੈਸ਼ਨਲ ਪੱਧਰ ਤੇ ਭਾਰਤ ਨਾਲ ਜੁੜੀ ਹੋਈ ਤਕਰੀਬਨ ਸਭ ਤੋਂ ਵੱਡੀ ਇਸ ਸਮੇਂ ਦੀ ਖਬਰ ਇਹ ਹੈ ਕਿ ਭਾਰਤ ਤੇ ਅਮਰੀਕਾ ਵਿਚਾਲੇ ਖਿੱਚਾਤਣੀ ਦੇ ਚਲਦਿਆਂ ਚਲਦਿਆਂ ਅੰਦਰੋਂ ਗਤੀ ਗੱਲਾਂ ਚੱਲੀ ਜਾਂਦੀਆਂ ਸੀ ਤੇ ਡੀਲ ਹੋ ਗਈ ਹੈ ਜੀ ਡਨ। ਇਹ ਡੀਲ ਜਦੋਂ ਡਨ ਹੋ ਗਈ ਹੈ ਤਾਂ ਇਹਦੇ ਤੇ ਵਿਰੋਧੀ ਧਿਰ ਦੇ ਵੀ ਬੜੇ ਸਾਰੇ ਪੱਖ ਨੇ, ਉਹ ਗੱਲ ਕਰ ਰਹੇ ਨੇ ਵੀ ਭਾਈ ਅਸੀਂ ਇਹ ਇਹਦੇ ਵਿੱਚ ਮੋਦੀ ਸਾਹਿਬ ਨੇ ਦੇਸ਼ ਤਾਂ ਵੇਚਤਾ ਜੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰ ਦਿੱਤੀ ਹੈ। ਪਰ ਦੂਸਰੇ ਪਾਸੇ ਜਦੋਂ ਮੋਦੀ ਹੋਣਾਂ ਦਾ ਪੱਖ ਦੇਖਦੇ ਹਾਂ, ਉਹ ਤਾਂ ਜੀ ਧੰਨਵਾਦ ਕਰ ਰਹੇ ਨੇ, ਕਹਿੰਦੇ ਵੀ ਟੈਰਿਫ ਘਟ ਗਿਆ, ਪੰਜਾਹ ਤੋਂ ਅਠਾਰਾਂ ਤੇ ਆ ਗਿਆ। ਪਰ ਇੱਕ ਪੱਖ ਕਿਸਾਨਾਂ ਦਾ ਵੀ ਹੈ। ਪਾਇਓ ਜ਼ਰਾ ਚਾਨਣਾ, ਕੀ ਕਿਸਾਨਾਂ ਦੇ ਪੱਖ ਤੋਂ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਲਈ ਕੋਈ ਫਾਇਦਾ ਹੋਊਗਾ ਜਾਂ ਨਹੀਂ, ਜਾਂ ਫਿਰ ਇਹ ਡੀਲ ਉਹੋ ਜਿਹੀ ਹੈ ਜਿਹੋ ਜਿਹੇ ਖਦਸ਼ੇ ਤੁਸੀਂ ਪਹਿਲਾਂ ਜਤਾਉਂਦੇ ਰਹੇ ਹੋ ਵੀ ਭਾਈ ਕਿਸਾਨਾਂ ਦੇ ਗਲ ਤੇ ਹੁਣ ਤਕਰੀਬਨ ਆਰਾ ਚੱਲਣ ਵਾਲਾ?
ਉਹ ਤੁਸੀਂ ਧੰਨਵਾਦ ਦੀ ਗੱਲ ਕੀਤੀ ਆ। ਅਸੀਂ ਜਦੋਂ ਜਵਾਨੀ 'ਚ ਪੈਰ ਰੱਖਿਆ ਸੀ, ਇੱਕ ਗੀਤ ਸੀ, ਧੰਨਵਾਦ ਤੇਰੇ ਧਰਵਾਸਿਆਂ ਦਾ, ਅੰਤ ਹੋ ਗਿਆ ਮੇਰੇ ਹਾਸਿਆਂ ਦਾ। ਕਈ ਵਾਰ ਹਾਸਿਆਂ ਦੇ ਅੰਤ ਤੇ ਵੀ ਧੰਨਵਾਦ ਹੋ ਜਾਂਦਾ ਹੈ। ਇੰਨੇ ਵਧੀਆ ਦਿਲ ਵਾਲੇ ਬੰਦੇ ਹੁੰਦੇ ਆ ਨਾ, ਦਿਲ ਵਾਲੇ ਹਾਂ ਸੱਜਣਾ ਤੋਂ ਮਤਲਬ ਉਹ ਕਹਿੰਦੇ ਆ ਕਿ ਧੰਨਵਾਦ ਤੇਰੇ ਧਰਵਾਸਿਆਂ ਦਾ, ਅੰਤ ਹੋ ਗਿਆ ਮੇਰੇ ਹਾਸਿਆਂ ਦਾ।
ਜੀ ਜੀ
ਤਾਂ ਰਣਜੀਤ ਮਣੀ ਨੇ ਗਾਇਆ ਸੀਗਾ। ਤੋ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਧੰਨਵਾਦ ਤੇ ਮੋਦੀ ਸਾਹਿਬ ਨੇ ਕਰ ਦਿੱਤਾ। ਜਦੋਂ ਇੰਡੀਆ ਸਵੇਰੇ ਸੌਂ ਕੇ ਉੱਠਿਆ ਤੇ ਲਾਲਾ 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 ਹੋਈ ਪਈ ਸੀ ਕਿ ਡੀਲ ਹੋ ਗਈ, ਡੀਲ ਹੋ ਗਈ, ਡੀਲ ਹੋ ਗਈ।
ਬਿਲਕੁਲ।
ਤੁਸੀਂ ਵੇਖੋਗੇ, ਮੈਂ ਉਸ ਵੇਲੇ ਤੜਕੇ ਪੋਸਟ ਪਾਈ ਸੀਗੀ ਤੇ ਉਹਦੇ ਵਿੱਚ ਕਿਉਂਕਿ ਮੈਨੂੰ ਅੰਗਰੇਜ਼ੀ ਟੁੱਟੀ ਫੁੱਟੀ ਆਉਂਦੀ ਆ, ਮੈਂ ਐਵੇਂ ਕਵਾਂ ਤੇ, ਪਰ ਮੈਂ ਸਮਝ ਲੈਣਾ, ਥੋੜਾ ਬਹੁਤਾ ਮੈਨੂੰ ਅੰਦਾਜ਼ਾ ਹੋ ਜਾਂਦਾ। ਮੈਂ ਜਦੋਂ ਡੋਨਲਡ ਟਰੰਪ ਦਾ, ਉਹ ਆਪ ਹੀ ਉਹਨੇ ਆਪਦਾ ਜੁਗਾੜ ਬਣਾਇਆ ਨਾ ਸੋਸ਼ਲ ਮੀਡੀਆ ਵਾਲਾ, ਸੋਸ਼ਲ ਟਰੁੱਥ,
ਸੋਸ਼ਲ ਟਰੁੱਥ ਸੋਸ਼ਲ।
ਹਾਂਜੀ ਉਹੀ ਉਹੀ, ਤੇ ਉਹਦੇ ਤੋਂ ਜਦੋਂ ਮੈਂ ਪੜ੍ਹਿਆ ਤੇ ਉਹਦੇ ਵਿੱਚ ਤੇ ਉਹਨੇ ਲਿਖਿਆ ਸੀ ਟੈਰਿਫ ਤੇ ਨਾਨ ਟੈਰਿਫ ਇੰਡੀਆ ਜਿਹੜਾ ਅਮਰੀਕਾ ਪ੍ਰਤੀ ਉਹ ਜ਼ੀਰੋ ਤੱਕ ਕਰੇਗਾ। ਤਾਂ ਮੇਰਾ ਉੱਥੇ ਸਵਾਲ ਸੀ ਸਵਾਲ ਸੀ ਸਵਾਲ ਕੀ ਸੀਗਾ ਕਿ ਕੀ ਇਹ ਜਿਹੜਾ ਜ਼ੀਰੋ ਟੈਰਿਫ ਜਾਂ ਨਾਨ ਟੈਰਿਫ ਟੈਕਸ ਹੋਏਗਾ ਉਹ ਖੇਤੀ ਉਤਪਾਦਾਂ ਜਾਂ ਡੇਅਰੀ ਪ੍ਰੋਡਕਟ ਤੇ ਵੀ ਹੋਵੇਗਾ? ਇਹ ਬੜਾ ਇੱਕ ਵੱਡਾ ਸਵਾਲ ਸੀ, ਬਹੁਤ ਵੱਡਾ ਸਵਾਲ ਸੀ। ਇਹ ਸਵਾਲ ਵਾਜਬ ਵੀ ਸੀ। ਅੱਛਾ, ਉਹ ਤੋਂ ਬਾਅਦ ਫਿਰ ਜਦੋਂ ਆਪਾਂ ਭੌਂਕੇ ਵੇਖਿਆ ਕਿ ਇਹਨਾਂ ਦੀ ਜੋ ਅਮਰੀਕਾ ਵਾਲਿਆਂ ਦੀ ਸੈਕਟਰੀ ਹੈ ਐਗਰੀਕਲਚਰ ਦੀ, ਕਿਉਂਕਿ ਉੱਥੇ ਮੰਤਰੀ ਨਹੀਂ ਸ਼ਬਦ ਇਸਤੇਮਾਲ ਕੀਤਾ ਜਾਂਦਾ, ਤਾਂ ਉਹ ਜਿਹੜੀ ਬੀਬੀ ਆ ਉਸਨੇ ਕੀ ਲਿਖਿਆ, ਗੌਰ ਨਾਲ ਪੜੋ, ਉਹ ਉਹਦੇ ਟਵੀਟ ਦੇ ਵਿੱਚ ਤੇ ਬਿਲਕੁਲ ਚੀਜ਼ ਕਲੀਅਰਲੀ ਲਿਖੀ ਗਈ। ਹੁਣ ਇਹ ਬਹੁਤ ਵੱਡੀ ਗੱਲ ਸੀ, ਬਹੁਤ ਵੱਡੀ ਗੱਲ ਸੀ ਕਿ ਜਿਹੜੀ ਉਹਨਾਂ ਦੀ ਖੇਤੀ ਸੈਕਟਰੀ ਆ ਬੀਬੀ, ਉਹ ਸਿੱਧੀ ਕਹਿ ਰਹੀ ਆ ਕਿ ਬਾਈ ਇੰਡੀਆ ਦੇ ਬਾਜ਼ਾਰ ਦੇ ਰਾਹ ਖੁੱਲ ਗਏ ਆ ਫਾਰਮਰਸ ਲਈ, ਯੂ ਐਸ ਦੇ ਫਾਰਮਰਸ ਲਈ, ਇਹ ਗੁੱਡ ਨਿਊਜ਼ ਹੈ।
ਜੀ।
ਬਈ ਇਹ ਕੀ ਆ, ਇਹ ਕੀ ਆ? ਖੈਰ, ਹੁਣ ਇੱਥੇ ਅਸੀਂ ਸਵਾਲ ਕੀਤਾ ਕਿ ਭਾਈ ਇੰਡੀਆ ਦੀ ਗਵਰਨਮੈਂਟ ਸਪਸ਼ਟ ਕਰੇ
ਜੀ
ਕਿ ਭਾਈ ਕੀ ਖੇਤੀ ਉਤਪਾਦਾਂ ਤੇ ਬਾਜ਼ਾਰ ਖੁੱਲ ਗਿਆ, ਡੇਅਰੀ ਪ੍ਰੋਡਕਟਸ ਤੇ ਖੁੱਲ ਗਿਆ। ਅੱਛਾ, ਹੁਣ ਜਾ ਕੇ ਸ਼ਾਮੀ ਪਿਊਸ਼ ਗੋਇਲ ਜੀ ਜਿਹੜੇ ਕੇਂਦਰੀ ਵਣਜ ਮੰਤਰੀ ਆ, ਇਹਨਾਂ ਦਾ ਬਿਆਨ ਆਇਆ।
ਜੀ
ਬਿਆਨ ਕੀ ਆਇਆ? ਇਹਨਾਂ ਨੇ ਕਿਹਾ ਕਿ ਇਸ ਡੀਲ ਦੇ ਵਿੱਚ ਕਿਸੇ ਨਾਲ ਵੀ ਕਿਸੇ ਤਰ੍ਹਾਂ ਦੇ ਹਿੱਤਾਂ ਦਾ ਸਮਝੌਤਾ ਨਹੀਂ ਕੀਤਾ ਗਿਆ। ਇਹ ਇੱਕ ਐਸੀ ਡੀਲ ਆ ਜਿਹਦੇ ਤੇ ਹਰ ਇੰਡੀਅਨ ਨੂੰ ਗਰਵ ਹੋਵੇਗਾ, ਯਾਨੀ ਮਾਣ ਹੋਵੇਗਾ। ਨਾਲ ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਨੇ ਹਮੇਸ਼ਾ ਐਗਰੀਕਲਚਰ ਤੇ ਡੇਅਰੀ ਦੋਨਾਂ ਹੀ ਸੈਕਟਰਾਂ ਨੂੰ ਸਪੋਰਟ ਕੀਤਾ ਹੈ, ਉਹਨਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਆ। ਜੋ ਲੋਕ ਅੱਡ-ਅੱਡ ਸੈਕਟਰ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਨੇ, ਖਾਸ ਕਰਕੇ ਐਸੇ ਸੈਕਟਰ ਜਿਨ੍ਹਾਂ ਦੇ ਵਿੱਚ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਜੋ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ, ਮਤਲਬ ਕਿ ਪੀਐਮ ਮੋਦੀ ਨੇ ਹਮੇਸ਼ਾ ਇਹਨਾਂ ਨੂੰ ਸਪੋਰਟ ਕੀਤਾ ਹੈ ਤੇ ਖਾਸ ਤੌਰ ਤੇ ਉਹ ਅਲੱਗ ਸੈਕਟਰ ਜਿਨ੍ਹਾਂ ਦੇ ਵਿੱਚ ਇਨਵੈਸਟਰ ਇਨਵੈਸਟ ਕਰਨਾ ਚਾਹੁੰਦੇ ਆ। ਮਤਲਬ ਕਿ ਇਹ ਕਹਿੰਦੇ ਆ ਕਿ ਸਾਰੇ ਇਸ ਡੀਲ ਦੇ ਨਾਲ ਉਤਸ਼ਾਹਤ ਆ। ਅਮਰੀਕੀ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਉਹ ਕਹਿੰਦੇ ਵੀ ਜਿਨ੍ਹਾਂ ਨੇ ਮਿੱਤਰਤਾ ਨਿਭਾਈ ਆ। ਤੇ ਗੱਲ ਇਹ ਆ, ਇਹ ਕਹਿੰਦੇ ਕਿ ਇੱਕ ਨੇਤਾ ਨੇ ਪੁੱਛਿਆ ਕਿ ਅਮਰੀਕੀ ਰਾਸ਼ਟਰਪਤੀ ਨੇ ਪਹਿਲਾਂ ਜਾਣਕਾਰੀ ਕਿਉਂ ਦਿੱਤੀ? ਉਹ ਕਹਿੰਦੇ ਅਰੇ ਭਾਈ ਟੈਰਿਫ ਅਮਰੀਕਾ ਨੇ ਲਗਾਇਆ ਔਰ ਕਮ ਵੀ ਉਨਹੋਂਨੇ ਕੀਆ, ਇਸ ਵਜ੍ਹਾ ਸੇ ਜਾਣਕਾਰੀ ਟਰੰਪ ਨੇ ਹੀ ਦੀ ਹੈ। ਤਾਂ ਗੱਲ ਇਹ ਆ ਕਿ ਹੁਣ ਦੇਖੋ ਇਹਦੇ 'ਚ ਵੀ ਸਪਸ਼ਟ ਕੁਝ ਨਹੀਂ ਹੈ, ਕੁਝ ਵੀ ਸਪਸ਼ਟ ਨਹੀਂ ਹੈ ਕਿ ਕੀ ਖੇਤੀ ਉਤਪਾਦਾਂ ਤੇ ਜਾਂ ਜੋ ਉਹਨਾਂ ਦੀ ਐਗਰੀਕਲਚਰ ਸੈਕਟਰ ਕਹਿ ਰਹੀ ਆ ਕਿ ਉਹਦੇ ਤੇ ਤੁਸੀਂ ਕੁਝ ਕਹੋਗੇ?
ਜੀ।
ਹਾਲੇ ਤੱਕ ਕੁਝ ਵੀ ਨਹੀਂ, ਸਪਸ਼ਟ ਕੁਝ ਨਹੀਂ ਹੈ। ਤਾਂ ਯਾਨੀ ਜਦੋਂ ਇਹ ਡੀਲ ਦਾ ਪਟਾਰਾ ਖੁੱਲੇਗਾ, ਪੜ੍ਹੀ ਜਾਏਗੀ, ਫੇਰ ਹੀ ਪਤਾ ਲੱਗੇਗਾ। ਪਰ ਰਕੇਸ਼ ਟਿਕੈਤ ਨੇ ਵੀ ਸ਼ੰਕਾ ਤੇ ਸੰਸਾ ਜਿਹੜਾ ਹੈ ਉਹ ਜ਼ਾਹਰ ਕੀਤਾ ਹੈ ਲਿਖਤ ਰੂਪ ਦੇ ਵਿੱਚ ਕਿ ਇਹਨਾਂ ਨੇ ਸਮਝੌਤਾ ਕਰ ਲਿਆ। ਇਹ ਬੜੀ ਵੱਡੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ।
ਬਿਲਕੁਲ।
ਜੇ ਰਕੇਸ਼ ਟਿਕੈਤ ਵਰਗਾ ਨੇਤਾ ਇਹ ਕਹਿ ਰਿਹਾ ਕਿ ਇਹਨਾਂ ਨੇ ਸਮਝੌਤਾ ਕਰ ਲਿਆ, ਤਾਂ ਫਿਰ ਮੇਰੇ ਖਿਆਲ ਦੇ ਨਾਲ ਬੜੀ ਹਲਚਲ ਹੋਏਗੀ ਜੇ ਇਦਾਂ ਹੋਏਗਾ। ਪਰ ਤੁਸੀਂ ਇਹ ਦੇਖੋ ਨਾ ਕਿੱਡੀ ਵੱਡੀ ਗੱਲ ਹੈ ਗੁਰਪ੍ਰੀਤ ਜੀ ਕਿ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੀ ਯਾਨੀ ਆਪਣੇ ਇੱਧਰ ਦੇ ਖੇਤੀ ਮੰਤਰੀ ਦੇ ਬਰਾਬਰ ਜੋ ਰੁਤਬਾ ਰੱਖਦੇ ਨੇ, ਜੇ ਉਹ ਕਹਿ ਰਹੇ ਨੇ ਤਾਂ ਫਿਰ ਸਾਨੂੰ ਉਹਦਾ ਜਵਾਬ ਦੇਣਾ ਚਾਹੀਦਾ। ਇਹ ਕਹਿ ਰਹੇ ਨੇ ਕਿ ਨਹੀਂ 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 ਮੋਦੀ ਸਾਹਿਬ ਸਪੋਰਟ ਕਰਦੇ ਨੇ ਨਾ ਸੈਕਟਰਾਂ ਨੂੰ, ਫਲਾਂ ਕਰਦੇ ਨੇ, ਢਮਕਾਨ ਕਰਦੇ ਨੇ। ਆਰੇ ਭਾਈ ਸਾਨੂੰ ਸਭ ਪਤਾ ਹੈ, ਅਸੀਂ ਕੋਈ ਰੋਟੀ ਨੂੰ ਚੋਚੀ ਦੱਸਣ ਵਾਲੇ ਨਹੀਂ। ਐਪਸਟੀਨ ਫਾਈਲ ਦੇ ਵਿੱਚ ਨਰਿੰਦਰ ਮੋਦੀ ਦਾ ਨਾਮ ਆ, ਹਰਦੀਪ ਸਿੰਘ ਪੁਰੀ ਦਾ ਨਾਮ ਆ, ਅੰਬਾਨੀ ਦਾ ਨਾਮ ਆ। ਇੱਥੋਂ ਤੱਕ ਕਿ ਐਪਸਟੀਨ ਕਹਿ ਰਿਹਾ ਕਿ ਨਰਿੰਦਰ ਮੋਦੀ ਇਜ਼ਰਾਈਲ ਦੇ ਵਿੱਚ ਜਾ ਕੇ ਨਾਚ ਰਿਹਾ ਹੈ, ਗਾ ਰਿਹਾ ਹੈ ਤੇ ਅਮਰੀਕਾ ਰਾਸ਼ਟਰਪਤੀ ਨੂੰ ਖੁਸ਼ ਕਰ ਰਿਹਾ ਹੈ।
ਜੀ।
ਇਹ ਛੋਟੀਆਂ ਗੱਲਾਂ ਨਹੀਂ ਹੈ ਸਾਹਿਬ, ਉਹ ਵਿਜ਼ਿਟ ਹੈ ਬਕਾਇਦਾ। ਮੇਰੇ ਕੋਲ ਤਰੀਕਾ ਨੋਟ ਨੇ ਜੋ ਵੀ ਜਿਸ ਵੇਲੇ ਦੀਆਂ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਮੈਂ ਐਵੇਂ ਨਹੀਂ ਬੋਲਦਾ। ਤੋ ਕਹਿਣ ਦਾ ਭਾਵ ਇਹੋ ਆ ਕਿ ਇੱਕ ਐਪਸਟੀਨ ਫਸ ਗਿਆ, ਉੱਤੋਂ ਤੁਹਾਡਾ ਅਡਾਨੀ ਫਸ ਗਿਆ, ਐਪਸਟੀਨ ਵਾਲਾ ਮਾਮਲਾ ਵੀ ਫਸ ਗਿਆ ਤੇ ਉੱਤੋਂ ਇਹ ਫਸ ਗਿਆ ਅਡਾਨੀ ਉਧਰ ਮੁਕੱਦਮੇ 'ਚ, ਤੇ ਹੌਲੀ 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 ਜਿਹੜਾ ਛਪੰਜਾ ਇੰਚ ਦਾ ਸੀਨਾ ਸੀ ਉਹ ਸਾਨੂੰ ਤੇ ਇਦਾਂ ਲੱਗਦਾ ਜਿੱਦਾਂ ਸ਼ਰਿੰਕ ਕਰ ਗਿਆ ਹੋਵੇ, ਸੁੰਗੜ ਗਿਆ ਹੋਵੇ। ਤੇ ਇਸ ਕਰਕੇ ਬਾਈ ਗੱਲ ਇਹ ਆ ਕਿ ਕਾਂਗਰਸ ਨੇ ਵੀ ਸਵਾਲ ਚੁੱਕਿਆ ਕਿ ਮੋਦੀ ਨੇ ਦੇਸ਼ ਵਿੱਚ ਅਡਾਨੀ ਤੇ ਕੇਸ ਐਪਸਟੀਨ ਫਾਈਲਸ ਦੇ ਨਾਲ ਪੀਐਮ ਜਿਹੜੇ ਆ ਉਹ ਡਰੇ ਹੋਏ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਆ ਕਿ ਕਾਂਗਰਸ ਨੇ ਵੀ ਇਸ ਡੀਲ ਨੂੰ ਦੇਸ਼ ਦੀ ਵਿਕਰੀ ਤੱਕ ਕਰਾਰ ਦਿੱਤਾ ਹੈ। ਮੈਨੂੰ ਲੱਗਦਾ ਕਿ ਇਹਨਾਂ ਨੂੰ ਸਪਸ਼ਟ ਕਰ ਦੇਣਾ ਚਾਹੀਦਾ, ਤੇ ਜੇ ਮੰਨ ਲਓ ਕੱਲ ਨੂੰ ਕੱਲ ਨੂੰ ਗੱਲ ਇਸ ਤਰ੍ਹਾਂ ਦੀ ਕੋਈ ਨਿਕਲ ਆਈ ਤਾਂ ਤੁਸੀਂ ਸੱਚ ਜਾਣਿਓ ਇਹਨਾਂ ਦੀ ਪਿਟਾਈ ਤੱਕ ਹੋ ਸਕਦੀ ਹੈ, ਚੱਪਲਾਂ ਵੱਜ ਸਕਦੀਆਂ, ਜੁੱਤੇ ਵੱਜ ਸਕਦੇ ਆ। ਕਿਉਂ? ਕਿਉਂਕਿ ਇੱਥੋਂ ਦੀ ਜਿਹੜੀ ਗਰੀਬ ਵਸੋਂ ਆ, ਜਿਹੜੀ ਖੇਤੀ ਤੇ ਨਿਰਭਰ ਆ, ਡੇਅਰੀ ਪ੍ਰੋਡਕਟਾਂ ਤੇ ਨਿਰਭਰ ਆ, ਬਹੁਤ ਵੱਡੀ ਵਸੋਂ ਆ, ਜੇ ਉਹਨਾਂ ਦੇ ਹਿੱਤਾਂ ਦੇ ਨਾਲ ਕੋਈ ਸਮਝੌਤਾ ਹੋ ਗਿਆ ਤੇ ਬਹੁਤ ਬੁਰੀ ਹੋਏਗੀ ਜੀ।
ਜੀ। ਜੇਕਰ ਇਸ ਤੋਂ ਅੱਗੇ ਵਧੀਏ ਤਾਂ ਉਧਰ ਪੰਜਾਬ ਦੀਆਂ ਸਥਾਨਕ ਸਰਕਾਰਾਂ ਦੀ ਚੋਣ ਤੇ ਫਿਰ ਤੋਂ ਰੋਕ ਲੱਗ ਗਈ ਹੈ ਜੀ ਹੁਣ।
ਇਹ ਬੜਾ ਪੰਗਾ ਪਿਆ। ਦੇਖੋ ਇੱਥੇ ਤੇ ਮੈਂ ਕਹਿੰਦਾ ਆ ਕਿ ਜਿੱਡਾ ਮਰਜ਼ੀ ਕੋਈ ਅੰਧ ਭਗਤ ਆ, ਉਹਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਬਿਠਾਇਆ ਹੋਵੇ ਤਾਂ ਹੋ ਸਕਦਾ ਕਿ ਉਹਦੀ ਜ਼ਮੀਰ ਜਾਗ ਪਵੇ। ਹੋਰ ਕੋਈ ਥਾਂ ਤੇ ਜਿੱਥੇ ਮਰਜ਼ੀ ਉਹਨੂੰ ਲੈ ਜਾਓ, ਸਮੁੰਦਰ 'ਚ ਡੋਬ ਦਿਓ, ਉਹਨੂੰ ਮਾਰੂਥਲ ਦੇ ਵਿੱਚ ਖੜਾ ਕਰ ਦਿਓ, ਉਹਨੂੰ ਜੰਗਲ 'ਚ ਛੱਡ ਆਓ, ਉਹਨੂੰ ਖੂਹ 'ਚ ਸਿੱਟ ਦਿਓ, ਕਿਤੇ ਸੁੱਟ ਦਿਓ, ਉਹਨੂੰ ਕੋਈ ਹੋਸ਼ ਨਹੀਂ ਆ ਸਕਦੀ, ਇਹ ਪੱਕੀ ਗੱਲ ਆ। ਪਰ ਜਿਵੇਂ ਹੀ ਤੁਸੀਂ ਉਸਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਰੱਖੋਗੇ, ਜਿੱਥੇ ਸਰਕਾਰ ਦੀ ਮਜ਼ੱਮਤ ਹੁੰਦੀ ਹੈ, ਜਿੱਥੇ ਸੱਚਾਈ ਰੂਬਰੂ ਹੁੰਦੀ ਹੈ, ਤਾਂ ਫਿਰ ਸ਼ਾਇਦ ਉਸ ਨੂੰ ਹੋਸ਼ ਆ ਸਕਦੀ ਹੈ। ਜੇ ਕੋਈ ਕਿਸੇ ਵੀ ਪਾਰਟੀ ਦਾ ਸਮਰਥਕ ਹੈ, ਉਹ ਭਗਤ ਹੋ ਚੁੱਕਾ ਤੇ ਭਗਤ ਵੀ ਅੰਨ੍ਹਾ ਹੋ ਚੁੱਕਾ, ਤਾਂ ਮੇਰੇ ਖਿਆਲ ਦੇ ਨਾਲ ਹੋਰ ਕੋਈ ਚਾਰਾ ਨਹੀਂ ਜੇ ਬਚਦਾ। ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਕਹਿ ਲਓ ਕਿ ਆਪਦੀ ਇੰਨੀ ਪਿਲਾਈ ਕਰਵਾਉਂਦੀ ਹੈ, ਇੰਨੀ ਪਿਲਾਈ ਕਰਵਾਉਂਦੀ ਹੈ ਕਿ ਗੱਲਾਂ ਹੀ ਛੱਡ ਦਿਓ। ਅੱਛਾ, ਹੁਣ ਨੌ ਨਗਰ ਨਿਗਮਾਂ ਤੇ ਸੌ ਤੋਂ ਵੱਧ ਜੋ ਕੌਂਸਲ ਹੈ, ਉਹਨਾਂ ਦੇ ਇਲੈਕਸ਼ਨ ਦਾ ਜੋ ਨੋਟੀਫਿਕੇਸ਼ਨ ਜਾਰੀ ਹੋਣਾ ਸੀ ਉਹਦੇ ਤੇ ਰੋਕ ਲੱਗ ਗਈ ਆ। ਕੋਰਟ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਵਾਰਡਬੰਦੀ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਤੇ ਸਰਕਾਰ ਜਵਾਬ ਦਾਖਲ ਨਹੀਂ ਕਰੇਗੀ, ਤਦ ਤੱਕ ਇਲੈਕਸ਼ਨ ਨਹੀਂ ਹੋ ਸਕਦਾ। ਹੁਣ ਵਾਰਡਬੰਦੀ ਕੀ ਆ, ਹੱਦਬੰਦੀ ਕੀ ਆ? ਇਹਨਾਂ ਦੇ ਆਪਣੇ ਬੰਦੇ ਨਕਸ਼ਾ ਰੱਖ ਕੇ ਬਹਿ ਜਾਂਦੇ ਨੇ ਗੁਰਪ੍ਰੀਤ ਕਿ ਆਹ ਘਰ ਇਧਰੋਂ ਤੋੜ ਕੇ ਇੱਧਰ ਲਾ ਦਿਓ, ਇਧਰੋਂ ਤੋੜ ਕੇ ਇੱਧਰ ਲਾ ਦਿਓ। ਤੇ ਜਦੋਂ ਸਾਹਿਬ ਐਦਾਂ ਦੀਆਂ ਗੱਲਾਂ ਫੇਰ ਗਾਂਹ ਕੋਰਟ ਦੇ ਵਿੱਚ ਚੈਲੰਜ ਦੇ ਰੂਪ 'ਚ ਜਾਂਦੀਆਂ ਤੇ ਸਰਕਾਰ ਜਿਹੜੀ ਆ ਉਹ ਜਵਾਬ ਹੀ ਦਾਖਲ ਨਹੀਂ ਕਰਦੀ, ਜਵਾਬ ਹੀ ਨਹੀਂ ਦਾਖਲ ਕਰਦੀ। ਤੁਸੀਂ ਹਿਸਾਬ ਲਾ ਲਓ, ਕੋਰਟ ਇਸ ਨੂੰ ਅਵਗਿਆ ਮੰਨਦੀ ਆ।
ਕਿ ਭਾਈ ਤੁਸੀਂ ਜਦੋਂ ਤੱਕ ਜਵਾਬ ਦਾਖਲ ਨਹੀਂ ਕਰੋਗੇ ਤਾਂ ਫੇਰ ਨਹੀਂ ਕੁਝ ਨਹੀਂ ਹੋਏਗਾ, ਕਿਉਂਕਿ ਇਹਦੇ ਵਿੱਚ ਕਹਿੰਦੇ ਕਿ ਰਾਜਨੀਤਿਕ ਪੱਖਪਾਤ ਕੀਤਾ ਗਿਆ ਵਾਰਡਬੰਦੀ ਦੇ ਵਿੱਚ, ਜਨਸੰਖਿਆ ਸੰਤੁਲਨ ਤੇ ਧਿਆਨ ਨਹੀਂ ਰੱਖਿਆ ਗਿਆ ਤੇ ਇੱਕ ਤੋਂ ਬਾਅਦ ਇੱਕ ਪਟੀਸ਼ਨਾਂ ਜਿਹੜੀਆਂ ਉਹ ਦਾਖਲ ਹੁੰਦੀਆਂ ਗਈਆਂ ਤੇ ਜਿਨ੍ਹਾਂ ਦੀ ਗਿਣਤੀ ਹੁਣ ਤੱਕ ਦਰਜਨਾਂ ਪਹੁੰਚ ਚੁੱਕੀ ਆ। ਤਾਂ ਗੱਲ ਇਹ ਆ ਕਿ ਚਾਹੇ ਤੁਸੀਂ ਬਟਾਲਾ, ਪਠਾਨਕੋਟ, ਕਪੂਰਥਲਾ, ਹੁਸ਼ਿਆਰਪੁਰ, ਮੁਹਾਲੀ, ਬਠਿੰਡਾ, ਅਬੋਹਰ, ਮੋਗਾ, ਬਰਨਾਲਾ, ਕਿਤੋਂ ਦਾ ਵੀ ਲੈ ਲਓ ਕਿ ਇੱਥੇ ਰੌਲਾ ਜਿਹੜਾ ਉਹ ਪੈਂਦਾ ਹੀ ਪੈਂਦਾ ਹੈ। ਸੋ ਇਸ ਵਾਸਤੇ ਇਹਨਾਂ ਨੇ ਕਿਉਂਕਿ ਬਈ ਮਾਮਲਾ ਜਿਹੜਾ ਉਹ ਲਿਆਂਦਾ ਇੱਥੋਂ ਤੱਕ ਕਿ ਜਵਾਬ ਹੀ ਨਹੀਂ ਦਾਖਲ ਕੀਤਾ, ਕੋਰਟ ਗਰਮ ਹੋ ਗਈ ਤੇ ਉਹਨਾਂ ਨੇ ਰੋਕ ਲਾ ਦਿੱਤੀ ਕਿ ਨੋਟੀਫਿਕੇਸ਼ਨ ਹੀ ਨਹੀਂ ਜਾਰੀ ਅਸੀਂ ਕਰਨ ਦਿੰਦੇ।
ਜੀ। ਜੇਕਰ ਇਸ ਤੋਂ ਅੱਗੇ ਵਧੀਏ ਤਾਂ ਉਧਰ ਮਾਨ ਦੇ ਬਿਆਨ ਨੇ ਸਿਆਸੀ ਹਲਚਲ ਪੈਦਾ ਕਰਤੀ, ਇਹ ਤਾਂ ਸ਼ੇਰੋ ਸ਼ਾਇਰੀ ਚੱਲੀ ਜਾਂਦੀ ਸੀ ਅੱਜ ਸੋਸ਼ਲ ਮੀਡੀਆ ਤੇ।
ਹਲਕੇ ਪੱਧਰ ਹਲਕੇ ਪੱਧਰ ਦੀਆਂ ਗੱਲਾਂ ਨੇ ਸਭ, ਹਲਕੇ ਪੱਧਰ ਦੀਆਂ ਗੱਲਾਂ ਨੇ। ਬਈ ਮੇਰੀ ਗੱਲ ਸੁਣੋ ਗੁਰਪ੍ਰੀਤ, ਪਹਿਲੀ ਗੱਲ ਬਾਬਿਆਂ ਨੇ ਬਥੇਰਾ ਕੁਛ ਕੀਤਾ। ਬਾਬੇ ਡੇਰਾਵਾਦ ਜਿਹੜਾ ਹੈ ਨਾ ਉਹ ਸਿਆਸਤ ਦੇ ਨਾਲ ਘਿਓ ਖਿਚੜੀ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਡੇਰਾਵਾਦ ਤੇ ਪੰਜਾਬ ਦੇ ਵਿੱਚ ਪਸਰਿਆ ਹੀ ਇੱਕ ਸਿਆਸਤ ਦੇ ਐਂਗਲ ਤੋਂ ਜੇ ਆਪਾਂ ਦੇਖੀਏ ਤੇ ਉਹਦੇ ਨਾਲ ਜੁੜਦਾ ਹੈ ਤੇ ਉਹਦਾ ਪਸਾਰ ਹੀ ਇਸ ਤਰ੍ਹਾਂ ਹੋਇਆ ਸੀ, ਇਸ ਕਦਰ ਹੋਇਆ ਸੀਗਾ। ਤਾਂ ਗੱਲ ਇਹ ਆ, ਪਰ ਕਿਸੇ ਨੂੰ ਸਪੋਰਟ ਕਰਤਾ, ਕਿਸੇ ਨੂੰ ਵਿਰੋਧ ਕਰਤਾ, ਕਿਸੇ ਨੇ ਕਦੇ ਡੇਰਾ ਮੁਖੀ ਤੇ ਕੋਈ ਐਡੀ ਖੁੱਲ੍ਹ ਕੇ ਟਿੱਪਣੀ ਨਹੀਂ ਕੀਤੀ। ਮੁੱਖ ਮੰਤਰੀਆਂ ਦਾ ਇਤਿਹਾਸ ਰਿਹਾ, ਠੀਕ ਹੈ ਨਾ ਜੀ, ਕਿਉਂਕਿ ਹਰ ਡੇਰੇ ਦੇ ਨਾਲ ਸ਼ਰਧਾ ਜੁੜਦੀ ਆ, ਹਰ ਡੇਰੇ ਦੇ ਨਾਲ। ਤੋ ਗੱਲ ਇਹ ਆ ਕਿ ਮਾਨ ਸਾਹਿਬ ਨੇ ਜਿਸ ਪੱਧਰ ਦਾ ਬਿਆਨ ਦਿੱਤਾ ਉਹ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਹੀ ਨੁਕਸਾਨ ਕਰਾ ਗਿਆ। ਅੱਛਾ, ਕੀ ਕਿਹਾ ਮਾੜਾ ਜਿਹਾ ਤੁਸੀਂ ਉਹ ਵੈਸੇ ਪੜ੍ਹਿਆ ਹੋਣਾ, ਫਿਰ ਮੈਂ ਪੜ੍ਹਾ ਦਿੰਦਾ ਤੁਹਾਨੂੰ। ਉਹ ਕਹਿੰਦੇ ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਚੌਥੀ ਦਾ ਜਵਾਕ ਕਈ ਵਾਰ ਇਹੋ ਜਿਹੀ ਜਾਂ ਇਹ ਤੋਂ ਵੀ ਵਧੀਆ ਤੁਕਬੰਦੀ ਕਰ ਸਕਦਾ।
ਹੂੰ ਜੀ।
ਜਿਹੜੀ ਮੁੱਖ ਮੰਤਰੀ ਤੁਕਬੰਦੀ ਕਰ ਰਹੇ, ਸ਼ਾਇਰੀ ਨਹੀਂ ਹੈਗੀ, ਤੁਕਬੰਦੀ ਆ, ਇਹਨੂੰ ਤੁਕਬੰਦੀ ਕਹਿੰਦੇ ਆ, ਅੰਦਾਜ਼ੇ ਨਾਲ ਬਸ ਜੋੜ ਦੇਣਾ। ਤੋ ਗੱਲ ਇਹ ਆ ਕਿ ਇਹ ਤੋਂ ਬਾਅਦ ਸੁਨੀਲ ਜਾਖੜ ਹੋਰਾਂ ਨੇ ਵੀ ਜਵਾਬ ਦਿੱਤਾ। ਉਹਨਾਂ ਨੇ ਆਪਣੇ ਅੰਦਾਜ਼ ਦੇ ਵਿੱਚ ਸਾਧੂ ਬੋਲੇ ਸਹਿਜ ਸੁਭਾਇ ਸਾਧ ਕਾ ਕਿਹਾ ਵਿਰਥਾ ਨਾ ਜਾਏ। ਤਾਂ ਮਤਲਬ ਇਹ ਸ਼ਾਇਰੀ ਸ਼ੁਰੂ ਹੋ ਗਈ ਜੀ, ਇੱਥੇ ਤੇ ਮੁਸ਼ਾਇਰਾ ਸ਼ੁਰੂ ਹੋ ਗਿਆ।
ਬਿਲ
ਹੁਣ ਸੁਖਪਾਲ ਸਿੰਘ ਖਹਿਰਾ ਨੇ ਵੀ ਸ਼ਾਇਰੀ ਠੋਕਤੀ। ਉਹ ਕੀ ਕਹਿੰਦੇ ਆ? ਉਹ ਕਹਿੰਦੇ ਆ ਕਿ ਜਦੋਂ ਅਹੁਦਾ ਹੰਕਾਰ ਵਿੱਚ ਤਬਦੀਲ ਹੋ ਜਾਏ, ਜਦੋਂ ਝੂਠ ਸਰਕਾਰ ਦੀ ਦਲੀਲ ਹੋ ਜਾਏ, ਜਦੋਂ ਚੋਰਾਂ ਨਾਲ ਸੀ ਐਮ ਮਾਨ ਦੀ ਡੀਲ ਹੋ ਜਾਵੇ, ਸਾਰੀ ਵਜ਼ਾਰਤ ਦੀ ਜੀਭਾ ਫਿਰ ਸੀਲ ਹੋ ਜਾਵੇ, ਲਹੂ ਪਰਜਾ ਦਾ ਰਾਜੇ ਲਈ ਸ਼ਵੀਲ ਹੋ ਜਾਏ, ਉਸ ਸੂਬੇ ਦਾ ਸੱਚੀ ਫਿਰ ਰੱਬ ਰਾਖਾ। ਲਓ ਜੀ, ਸ਼ਾਇਰੋ ਸ਼ਾਇਰੀ ਹੋ ਗਈ, ਸ਼ਹਿਰੋ ਸ਼ਾਇਰੀ ਹੋ ਗਈ ਸਿਆਸਤ ਹੀ।
ਜੀ
ਤੋ ਅਸਲ ਦੇ ਵਿੱਚ ਕੀ ਆ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰਾ ਇੱਕ ਤਜਰਬਾ ਹੈ ਕਿ ਬਾਬਾ ਨੇ ਕੀ ਬੋਲਿਆ ਉਹ ਤੇ ਠੀਕ ਆ, ਉਹ ਉਹਦੇ ਜਿਹੜੇ ਪੈਰੋਕਾਰ ਆ ਉਹਨਾਂ ਨੂੰ ਪ੍ਰਵਾਨ ਹੀ ਪ੍ਰਵਾਨ ਆ, ਪਰ ਜੋ ਮਾਨ ਨੇ ਬੋਲਿਆ ਉਹ ਉਹਨਾਂ ਨੂੰ ਪ੍ਰਵਾਨ ਨਹੀਂ ਹੋਏ।
ਬਿਲਕੁਲ।
ਦੂਜੀ ਗੱਲ ਦੂਜੀ ਗੱਲ ਕਿ ਤੁਸੀਂ ਕਹਿ ਰਹੇ ਹੋ ਕਿ ਮੁਲਾਕਾਤੀ ਜੱਜ, ਮੈਂ ਅੱਜ ਲਿਖਿਆ ਵੀ ਸੀ ਇਹਦੇ ਤੇ, ਬੜਾ ਸ਼ੇਅਰ ਕੀਤਾ ਲੋਕਾਂ ਨੇ, ਤੇ ਮੈਂ ਨਾਲ ਕਟਿੰਗ ਵੀ ਪਾਈ ਹੋਈ ਆ ਕਿ ਸੁਖਪਾਲ ਖਹਿਰਾ ਦੇ ਮਾਮਲੇ 'ਚ ਆਪ ਦਾ ਅਫੀਸ਼ੀਅਲ ਬਿਆਨ ਸੀ ਕਿ ਇਨਵੋਲਵਡ ਆ, ਇਹ ਇਨਵੋਲਵਡ ਹੈ ਡਰੱਗ ਤਸਕਰੀ ਕੇਸ ਦੇ ਵਿੱਚ। ਮੈਂ ਕਿਹਾ ਤੁਸੀਂ ਜੱਜ ਕਿਵੇਂ ਬਣ ਸਕਦੇ ਹੋ ਫਿਰ? ਫਿਰ ਤੁਸੀਂ ਸਿਸੋਦੀਆ ਤੇ ਕੇਜਰੀਵਾਲ ਨੂੰ ਕਿਵੇਂ ਕਹਿ ਸਕਦੇ ਹੋ ਕਿ ਨਹੀਂ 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 ਇਹਨਾਂ ਤੇ ਝੂਠਾ ਕੇਸ ਹੈ ਤੇ ਕ੍ਰਾਂਤੀਕਾਰੀ ਹੈ, ਮੁਲਜ਼ਮ ਨਹੀਂ, ਜਦ ਕਿ ਦੋਸ਼ ਸਿੱਧੀ ਤੇ ਕਿਸੇ ਤੇ ਵੀ ਨਹੀਂ ਹੋਈ।
ਜੀ।
ਜਦ ਤੁਸੀਂ ਆਪਣੇ ਬੰਦਿਆਂ ਨੂੰ ਬੇਗੁਨਾਹ ਕਹਿ ਸਕਦੇ ਹੋ ਤਾਂ ਫਿਰ ਅਗਲਾ ਵੀ ਕਹਿ ਸਕਦਾ ਜੀ, ਅਗਲਾ ਵੀ ਕਹਿ ਸਕਦਾ। ਸੋ ਇਸ ਕਰਕੇ ਇਸ ਬਿਆਨ ਦੀ ਅੱਜ ਕਾਫੀ ਜੇ ਤੁਸੀਂ ਦੇਖੋਗੇ ਤਾਂ ਲੋਕਾਂ ਨੇ ਵੀ ਮਜ਼ੱਮਤ ਕੀਤੀ ਹੈ ਕਿ ਮਾਨ ਸਾਹਿਬ ਨੂੰ ਇਸ ਤਰ੍ਹਾਂ ਦਾ ਬਿਆਨ ਨਹੀਂ ਦੇਣਾ ਚਾਹੀਦਾ।
ਹੂੰ, ਬਿਲਕੁਲ ਬਿਲਕੁਲ। ਇਸ ਤੋਂ ਅੱਗੇ ਵਧੀਏ ਤਾਂ ਉਧਰ ਬੀਬੀ ਸਿੱਧੂ ਨੇ ਗਊ ਮੂਤਰ ਦੇ ਵਾਲੇ ਬਿਆਨ ਤੇ ਸਫਾਈ ਦਿੱਤੀ ਹੈ ਜੀ ਹੁਣ।
ਦੇਖੋ, ਬੀਬੀ ਸਿੱਧੂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਮੈਨੂੰ ਲੱਗਦਾ ਕਿ ਇਹਨਾਂ ਤੋਂ ਬਚਣ ਦੀ ਜ਼ਰੂਰਤ ਹੁੰਦੀ ਹੈ ਕਿਸੇ ਵੀ ਪੋਲੀਟੀਸ਼ੀਅਨ ਨੂੰ, ਪਰ ਪਤਾ ਨਹੀਂ ਕਿਉਂ ਬੀਬੀ ਸਿੱਧੂ ਜੇ ਗੱਲਾਂ ਜਿਹੜੀਆਂ ਨੇ ਨਾ ਉਹ ਖੈਰ ਇਹ ਕਹਿੰਦੇ ਆ ਕਿ ਕੈਂਸਰ ਹੋਣ ਤੇ ਐਲੋਪੈਥੀ ਹੀ ਮੁੱਖ ਇਲਾਜ ਹੈ, ਅੱਧੀ ਜਾਣਕਾਰੀ ਜਿਹੜੀ ਆ ਉਹ ਖਤਰਨਾਕ ਹੈ। ਐਕਸ ਤੇ ਮਤਲਬ ਇਹ ਸਾਰਾ ਕੁਝ ਚੱਲ ਰਿਹਾ ਹੈ। ਇੱਕ ਵਾਰੀ ਫੇਰ ਚਰਚਾ ਦੇ ਵਿੱਚ ਮਤਲਬ ਕਿ ਇਹ ਮਾਮਲਾ ਉਸ ਵੇਲੇ ਆਇਆ ਜਦੋਂ ਐਕਸ ਯੂਜ਼ਰ ਅਮਰਨਾਥ ਵੱਲੋਂ ਪੁੱਛੇ ਗਏ ਇੱਕ ਸਵਾਲ ਤੋਂ ਇਹਨਾਂ ਨੇ ਆਪਣਾ ਪ੍ਰਤੀਕਰਮ ਦਿੱਤਾ। ਉਹਨੇ ਕੀ ਲਿਖਿਆ, you are a doctor who got herself treated with urine.
ਹੂੰ।
ਤੇ ਮਤਲਬ ਕਿ ਬਈ ਤੁਸੀਂ ਇਹ ਕਿਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਹੋ। ਇਸ ਤੋਂ ਬਾਅਦ ਮਤਲਬ ਕਿ ਇੱਕ ਵੀਡੀਓ ਕਲਿੱਪ ਵੀ ਵਾਇਰਲ ਹੋਈ ਜਿਹਦੇ ਤੇ ਬਹਿਸ ਸ਼ੁਰੂ ਹੋਈ। ਇਹਦੇ ਤੇ ਪ੍ਰਤੀਕਰਮ ਦਿੱਤਾ ਬੀਬੀ ਸਿੱਧੂ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਵਾਇਰਲ ਕੀਤਾ ਗਿਆ ਵੀਡੀਓ ਅੱਧੇ ਘੰਟੇ ਦੀ ਗੱਲਬਾਤ ਦਾ ਸਿਰਫ ਇੱਕ ਸੈਕਿੰਡ ਦਾ ਹਿੱਸਾ ਆ ਤੇ ਅੱਧੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਨਤੀਜੇ ਤੇ ਪਹੁੰਚਣ ਤੋਂ ਪਹਿਲਾਂ ਪੂਰਾ ਵੀਡੀਓ ਦੇਖੋ। ਤੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਕੈਂਸਰ ਹੋਣ ਦੀ ਸਥਿਤੀ ਦੇ ਵਿੱਚ ਐਲੋਪੈਥਿਕ ਇਲਾਜ ਹੀ ਇੱਕ ਮਾਤਰ ਮੁੱਖ ਇਲਾਜ ਹੈ ਤੇ ਇਹਦੇ ਵਿੱਚ ਕੋਈ ਭਰਮ ਜਿਹੜਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਮਰੀਜ਼ ਨੂੰ ਆਪਣਾ ਜਿਹੜਾ ਬਈ ਬੇਸਿਕ ਟ੍ਰੀਟਮੈਂਟ ਪ੍ਰੋਟੋਕਾਲ ਹੁੰਦਾ ਹੈ ਉਸ ਨੂੰ ਫੋਲੋ ਕਰਨਾ ਚਾਹੀਦਾ ਹੈ। ਤਾਂ ਗੱਲ ਇਹ ਆ ਕਿ ਉਦੋਂ ਤੇ ਮਤਲਬ ਕਿ ਤੁਸੀਂ ਵੇਖਿਆ ਹੋਣਾ ਇਹਨਾਂ ਨੇ ਸਿੱਧੂ ਜੋੜੇ ਨੇ ਇਹ ਵੀ ਕਿਹਾ ਸੀਗਾ ਕਿ ਬਈ ਕੁਝ ਚੀਜ਼ਾਂ ਦੇ ਨਾਲ ਠੀਕ ਹੋਇਆ ਜੀ, ਪੱਧਤੀ ਦੱਸੀ ਸੀ। ਹੁਣ ਇਹ ਕਹਿੰਦੇ ਐਲੋਪੈਥੀ ਬੈਸਟ ਆ, ਤਾਂ ਸਮਝ ਨਹੀਂ ਆਉਂਦੀ ਸਮਝ ਨਹੀਂ ਆਉਂਦੀ ਗੁਰਪ੍ਰੀਤ ਕਿ ਕਿੱਧਰ ਨੂੰ ਚਲਾ ਜਾਂਦਾ ਕੰਮ, ਕਿੱਧਰੋਂ ਮੁੜ ਆਉਂਦਾ ਹੈ ਕੰਮ। ਉਦੋਂ ਇਹ ਕਹਿੰਦੇ ਸਨ ਕਿ ਨਹੀਂ ਨਹੀਂ ਆਹ ਚੀਜ਼ਾਂ ਖਾਈਆਂ, ਆਹ ਚੀਜ਼ਾਂ ਖਾਧੀਆਂ, ਤਦ ਜਾ ਕੇ ਮਾਮਲਾ ਸੈੱਟ ਹੋਇਆ। ਹੁਣ ਇਹ ਕਹਿੰਦੇ ਕਿ ਐਲੋਪੈਥੀ ਹੀ ਇੱਕ ਮਾਤਰ ਇਲਾਜ ਹੈ। ਉਦੋਂ ਐਲੋਪੈਥੀ ਵਾਲਿਆਂ ਨੇ ਵੀ ਇਹੋ ਕਿਹਾ ਸੀਗਾ ਕਿ ਭਾਈ ਠੀਕ ਆ, ਇਹ ਜਿਹੜਾ ਪਰਹੇਜ਼ ਹੁੰਦਾ ਹੈ, ਚੰਗੀਆਂ ਚੀਜ਼ਾਂ ਨੇ, ਇਹਨਾਂ ਦੇ ਨਾਲ ਠੀਕ ਆ ਹੁੰਦਾ, ਪਰ ਐਲੋਪੈਥੀ ਆਪਣੇ ਆਪ ਦੇ ਵਿੱਚ ਇੱਕ ਪੱਧਤੀ ਹੈ, ਬੜੀ ਅਸਰਕਾਰਕ ਹੈ। ਹੁਣ ਇਹ ਆਪ ਮੰਨ ਰਹੇ ਨੇ।
ਬਿਲਕੁਲ ਬਿਲਕੁਲ। ਉਧਰ ਬਠਿੰਡਾ ਹਾਦਸੇ ਦੀ ਜਾਂਚ ਹੋਵੇਗੀ ਜੀ, ਕਿਹੜੇ ਹਾਦਸੇ ਦੀ ਗੱਲ ਹੋ ਰਹੀ ਹੈ?
ਦੇਖੋ, ਇਹ ਇੱਕ ਹਾਦਸਾ ਹੋਇਆ ਸੀਗਾ ਬੀਤੇ ਦਿਨੀ, ਜਿਹਦੇ ਵਿੱਚ ਗੁਜਰਾਤ ਦੀ ਇੱਕ ਲੇਡੀ ਕਾਂਸਟੇਬਲ ਵੀ ਸ਼ਾਮਲ ਸੀਗੀ। ਜਦੋਂ ਇਹ ਘੁੰਮ ਘੁਮਾ ਕੇ ਪਰਤ ਰਹੇ ਸਨ ਤਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਜਦੋਂ ਬਠਿੰਡੇ ਤੋਂ ਡੱਬਵਾਲੀ ਨੂੰ ਜਾਂਦੇ ਆ, ਡੱਬਵਾਲੀ ਹੈਗਾ ਹਰਿਆਣੇ ਦਾ ਸ਼ਹਿਰ ਹੈ, ਅੱਧਾ ਆਪਣੇ ਪੰਜਾਬ 'ਚ ਵੀ ਆ, ਕਿੱਲਿਆਂ ਵਾਲੀ ਪੰਜਾਬ 'ਚ ਆ, ਡੱਬਵਾਲੀ ਮੰਡੀ ਹਰਿਆਣੇ 'ਚ ਆ, ਬਿਲਕੁਲ ਗਲੀ ਦਾ ਸਾਹਮਣੇ ਆ। ਉੱਥੋਂ ਹਰਿਆਣਾ ਤੇ ਉੱਥੋਂ ਹੀ ਪਰਾਂ ਰਾਜਸਥਾਨ ਸਟਾਰਟ ਹੋ ਜਾਂਦਾ ਹੈ, ਤਾਂ ਮਤਲਬ ਰਾਜਸਥਾਨ ਟੱਪ ਕੇ ਗੁਜਰਾਤ ਨੂੰ ਵੜ ਜਾਈਦਾ ਹੈ। ਯਾਨੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਭੂਗੋਲਿਕ ਤੌਰ ਤੇ ਇਸ ਕਰਕੇ ਸਮਝਾ ਰਿਹਾ ਵਾਂ ਕਿ ਪਤਾ ਲੱਗ ਜਾਵੇ ਕਿ ਨਹੀਂ ਤਾਂ ਸਵਾਲ ਇਹ ਪੈਦਾ ਹੁੰਦਾ ਕਿ ਗੁਜਰਾਤ ਦੇ ਲੋਕ ਇੱਥੇ ਕੀ ਕਰ ਰਹੇ ਸਨ। ਤਾਂ ਬਹਰਹਾਲ ਮਾਮਲਾ ਕੀ ਹੈ ਕਿ ਇਹ ਗੱਡੀ ਸੀਗੀ ਜਿਹੜੀ ਫੋਰਚੂਨਰ ਗੱਡੀ ਸੀਗੀ, ਇਹ ਟਕਰਾਈ ਸੀਗੀ। ਆ ਜਿਹੜੀਆਂ ਆਪਾਂ ਦੇਖਦੇ ਹਾਂ ਨਾ ਉੱਚੀਆਂ ਉੱਚੀਆਂ ਕੰਧਾਂ ਕੀਤੀਆਂ ਹੁੰਦੀਆਂ ਨੇ ਅੱਧ ਵਿਚਾਲੇ ਜੇ ਇਹਨਾਂ ਨੇ, ਤੇ ਜਿਨ੍ਹਾਂ ਨੂੰ ਫੁੱਟਪਾਥ ਕਹਿੰਦੇ ਆ, ਉਹਦੇ ਵਿੱਚ ਵੱਜਿਆ ਤੇ ਫੁੱਟਪਾਥ ਦੇ ਵਿੱਚ ਖਾਲੀ ਥਾਂ ਛੱਡੀ ਹੋਈ ਸੀ, ਬਿਲਕੁਲ ਅਣਗਹਿਲੀ ਸੀ, ਬਿਲਕੁਲ ਨਾ ਅਹਿਲੀਅਤ ਸੀ ਸਿਸਟਮ ਦੀ। ਇਸ ਮਾਮਲੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਸੀ ਹਾਦਸੇ ਦੇ ਵਿੱਚ। ਇਹਦੀ ਹੁਣ ਭਾਈ ਸੁਪਰੀਮ ਕੋਰਟ ਨੇ ਰਿਪੋਰਟ ਤਲਬ ਕੀਤੀ ਆ। ਬਿਲਕੁਲ ਮੈਂ ਇਸ ਗੱਲ ਦੇ ਵਿੱਚ ਬਿਲਕੁਲ ਰਾਜ਼ੀ ਹਾਂ, ਚਲੋ ਹੁਣ ਮਰਨ ਵਾਲੇ ਤੇ ਨਹੀਂ ਪਰਤ ਸਕਦੇ, ਹੋਰ ਦੀ ਕਿਸੇ ਦੀ ਜਾਨ ਬਚੇ, ਕਿਉਂਕਿ ਇਹ ਸਾਡੇ ਲਾਗੇ ਹੋਇਆ ਹਾਦਸਾ ਸੀ ਔਰ ਗੁਰਪ੍ਰੀਤ ਇਹਦੇ 'ਚ ਸੌ ਫੀਸਦੀ ਸਿਸਟਮ ਹੀ ਜ਼ਿੰਮੇਵਾਰ ਸੀ ਇਹਨਾਂ ਕਤਲਾਂ ਦਾ। ਇਹ ਕਤਲ ਕਹਾਂਗਾ ਮੈਂ ਕਿ ਸਿਸਟਮ ਦੇ ਹੱਥੋਂ ਕਤਲ ਹੋ ਗਿਆ ਸੀ।
ਬਿਲਕੁਲ ਬਿਲਕੁਲ। ਜਦੋਂ ਵੀ ਇਹੋ ਜਿਹੀ ਕਿਸੇ ਤਰੀਕੇ ਦੇ ਨਾਲ ਅਣਿਆਈ ਮੌਤੇ ਕੋਈ ਮਰਦਾ ਹੈ, ਦਰਦਨਾਕ ਮੌਤ ਸਿਸਟਮ ਦੇ ਹੱਥੇ ਚੜ੍ਹ ਕੇ ਹੁੰਦੀ ਹੈ, ਤਾਂ ਫਿਰ ਉਹਨੂੰ ਮੌਤ ਕਹਿਣ ਦੇ ਕਤਲ ਹੀ ਕਹਾਂਗੇ, ਹੋਰ ਕਹਿ ਕੀ ਸਕਦੇ ਹਾਂ। ਬੀਤੇ ਦਿਨੀ ਨੋਇਡਾ ਦੀ ਵੀ ਇੱਕ ਖਾਸੀ ਵਾਇਰਲ ਹੋਈ ਸੀ ਵੀਡੀਓ, ਜਦੋਂ ਜਾ ਕੇ ਇੱਕ ਨੌਜਵਾਨ ਇੰਜੀਨੀਅਰ ਬੱਚਾ ਜਾ ਡਿੱਗਦਾ ਤੇ ਉਸ ਤੋਂ ਬਾਅਦ ਉਹਨੂੰ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਵੀ ਇਹ ਸਿਸਟਮ ਵੱਲੋਂ ਕੀਤਾ ਗਿਆ ਕਤਲ ਹੈ। ਇਹ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਦੇਖਦੇ ਹਾਂ ਬਣਦਾ ਕੀ ਹੈ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਧੰਨਵਾਦ।